Haryana ਵਿਧਾਨ ਸਭਾ ਸੈਸ਼ਨ ਦਾ ਅੱਜ ਦੂਜਾ ਦਿਨ ਹੈ। ਸ਼ੁਰੂਆਤੀ ਦੌਰਾਨ ਰਾਜਪਾਲ ਨੇ ਆਪਣਾ ਭਾਸ਼ਣ ਦਿੱਤਾ, ਜਿਸ ਦੇ ਵਿੱਚ ਉਹਨਾਂ ਪੰਜਾਬ ਨਾਲ ਪਾਣੀਆਂ ਦੇ ਚੱਲ ਰਹੇ ਮੁੱਦੇ ਤੇ ਚਰਚਾ ਕਰਨ ਦੀ ਗੱਲ ਕਹੀ। ਰਾਜਪਾਲ ਨੇ ਕਿਹਾ ਹੈ ਕਿ ਸਤਲੁਜ ਯਮੁਨਾ ਲਿੰਕ ਮਸਲੇ ਦਾ ਹੱਲ ਕੀਤਾ ਜਾਏਗਾ। ਇਸ ਤੋਂ ਇਲਾਵਾ ਵਿਧਾਨ ਸਭਾ ਦੇ ਵਿੱਚ ਹੁਣ ਤੱਕ Haryana ਦੇ ਭਵਿੱਖ ਬਾਰੇ ਯੋਜਨਾਵਾਂ ਤੇ ਵੀ ਚਰਚਾ ਕੀਤੀ ਗਈ ਹੈ। Haryana ਵਿਧਾਨ ਸਭਾ ਇਜਲਾਸ 5 ਨਵੰਬਰ ਤੱਕ ਚੱਲੇਗਾ। ਕੰਵਰਪਾਲ ਗੁੱਜਰ ਨੂੰ Haryana ਵਿਧਾਨ ਸਭਾ ਦਾ ਸਪੀਕਰ ਬਣਾਇਆ ਗਿਆ ਹੈ। ਕੰਵਰਪਾਲ ਗੁੱਜਰ ਜਗਾਧਰੀ ਤੋਂ ਵਿਧਾਇਕ ਨੇ। ਪਹਿਲੇ ਦਿਨ ਵੱਖੋ-ਵੱਖ ਸਿਆਸੀ ਪਾਰਟੀਆਂ ਦੇ ਜਿੱਤੇ ਹੋਏ ਵਿਧਾਇਕ ਵਿਧਾਨ ਸਭਾ ਪਹੁੰਚੇ। ਇਨੈਲੋ ਦੇ ਵਿਧਾਇਕ ਹਰੇ ਰੰਗ ਦੀ ਪਗੜੀ ਦੇ ਵਿੱਚ ਨਜ਼ਰ ਆਏ। ਹਜਕਾ ਦੇ ਕੁਲਦੀਪ ਬਿਸ਼ਨੋਈ ਵੀ ਆਪਣੀ ਪਤਨੀ ਦੇ ਨਾਲ ਵਿਧਾਨ ਸਭਾ ਪਹੁੰਚੇ। ਬੀਜੇਪੀ ਦੇ ਵਿਧਾਇਕ ਵੀ ਇਸ ਦੌਰਾਨ ਮੌਜੂਦ ਰਹੇ। ਇਸ ਵਾਰ ਬੀਜੇਪੀ ਨੂੰ Haryana ਵਿੱਚ ਸਪਸ਼ਟ ਬਹੁਮਤ ਮਿਲਿਆ ਹੈ। ਜੋ ਔਰ ਇਸ ਵਿੱਚ ਵੱਡੀ ਗੱਲ ਇਸ ਵੇਲੇ ਦੱਸਦੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਜੋ ਹੜ੍ਹ ਆਏ ਸੀ, ਵੱਡੀ ਗੱਲ ਇਹ ਦੇਖੀ ਜਾ ਰਹੀ ਹੈ ਕਿ ਇਜਲਾਸ ਦੌਰਾਨ ਕਿਹਾ ਗਿਆ ਹੈ ਕਿ ਜੋ ਵਿਧਾਇਕ ਨੇ ਉਹ ਆਪਣੀ ਪਹਿਲੀ ਸੈਲਰੀ ਜੋ ਹੈ ਇਹਨਾਂ ਪੀੜਤਾਂ ਦੇ ਲਈ ਦੇਣਗੇ। ਯਾਦਵਿੰਦਰ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਯਾਦਵਿੰਦਰ, ਦੂਜਾ ਦਿਨ ਹੈ, ਕੀ ਕੁਝ ਚੱਲ ਰਿਹਾ ਔਰ ਜੰਮੂ ਕਸ਼ਮੀਰ ਹੜ੍ਹ ਪੀੜਤਾਂ ਲਈ ਵਿਧਾਇਕਾਂ ਨੇ ਜੋ ਗੱਲ ਕਹੀ ਹੈ ਉਸ ਬਾਰੇ ਵੀ ਕੁਝ ਜਾਣਕਾਰੀ ਦਿਓ।
ਬਿਲਕੁਲ, ਸਭ ਤੋਂ ਵੱਡਾ ਜਿਹੜਾ ਮਤਾ ਗਾ, ਮਤੇ ਪਾਏ ਜਾ ਰਹੇ ਸੀ, ਇੱਕ ਮਤਾ ਇਹ ਪਾਇਆ ਗਿਆ ਕਿ ਜਿੰਨੇ ਵੀ ਵਿਧਾਇਕ ਨੇ, ਜਿਹੜੀ ਉਹਨਾਂ ਦੀ ਪਹਿਲੀ ਸੈਲਰੀ ਹੈ, ਸਿਰਫ 1 ਰੁਪਈਆ ਆਪਣੇ ਕੋਲ ਰੱਖਣਗੇ, ਉਹ ਰਸਮੀ ਤੌਰ ਦੇ ਉੱਤੇ 1 ਰੁਪਈਆ ਆਪਣੇ ਕੋਲ ਰੱਖਣਗੇ, ਬਾਕੀ ਸਾਰੀ ਸੈਲਰੀ ਹੈ ਜਿਹੜੀ ਉਹ ਜੰਮੂ ਕਸ਼ਮੀਰ ਦੇ ਹੜ੍ਹ ਪੀੜਤਾਂ ਦੇ ਲਈ ਡੋਨੇਟ ਕੀਤੀ ਜਾਏਗੀ, ਉਹਨਾਂ ਦੀ ਮਦਦ ਕੀਤੀ ਜਾਏਗੀ ਉਸ ਦੇ ਜ਼ਰੀਏ।
ਜੀ।
ਔਰ ਜਿਹੜਾ ਗਵਰਨਰ ਦੇ ਭਾਸ਼ਣ ਤੋਂ ਬਾਅਦ ਜਦੋਂ ਮਤੇ ਪਾਏ ਜਾ ਰਹੇ ਸੀ, ਉਸੇ 'ਚ ਮਤਾ ਆਇਆ। ਹੁਣ ਗਵਰਨਰ ਦੇ ਭਾਸ਼ਣ ਦੇ ਉੱਤੇ ਬਹਿਸ ਹੋ ਰਹੀ ਹੈ। ਜਿਹੜੇ ਬੀਜੇਪੀ ਦੇ ਨੇਤਾ ਨੇ ਉਹ ਬੋਲ ਰਹੇ ਨੇ, ਗਵਰਨਰ ਦੇ ਭਾਸ਼ਣ ਦੀ ਸ਼ਲਾਘਾ ਕਰ ਰਹੇ ਨੇ ਔਰ ਕਾਂਗਰਸ ਤੇ ਇਨੈਲੋ ਵੱਲੋਂ ਇਸ ਦੇ ਅੰਦਰ ਜੋ ਤਰੁੱਟੀਆਂ ਨੇ ਜਾਂ ਜਿਹੜੀਆਂ ਚੀਜ਼ਾਂ ਦੇ ਉੱਤੇ ਉਹਨਾਂ ਨੇ ਕਮੈਂਟ ਕਰਨੇ ਨੇ ਉਹ ਕਰਨਗੇ। ਪਰ ਫਿਲਹਾਲ ਜਿਹੜੀ ਸਭ ਤੋਂ ਵੱਡੀ ਖਬਰ ਹੈ ਕਿ ਵਿਧਾਨ ਸਭਾ ਦੇ ਅੰਦਰ ਇਹੀ ਹੈ ਕਿ ਇਸ ਮਸਲੇ ਦੇ ਉੱਤੇ ਹੜ੍ਹ ਪੀੜਤਾਂ ਨੂੰ ਵਿਧਾਨ ਸਭਾ ਦੇ ਜਿੰਨੇ ਵੀ ਵਿਧਾਇਕ ਨੇ 90 ਦੇ 90, ਉਹ ਆਪਣੀ ਸੈਲਰੀ ਡੋਨੇਟ ਕਰਨਗੇ।
ਯਾਦਵਿੰਦਰ, ਹਰ ਵਾਰ ਜਦੋਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੁੰਦਾ ਤਾਂ ਇੱਕ ਗੱਲ ਜ਼ਰੂਰ ਦੇਖੀ ਜਾਂਦੀ ਹੈ ਕਿ ਜਿਸ ਤਰ੍ਹਾਂ ਸਪੀਕਰ ਦੇ ਖਿਲਾਫ ਜ਼ਰੂਰ ਵਿਰੋਧੀ ਧਿਰ ਹੋ ਜਾਂਦੀ ਹੈ, ਜੋ ਸਮਾਂ ਦੇਣਾ ਹੁੰਦਾ ਹੈ ਪਾਰਟੀਆਂ ਨੂੰ ਬੋਲਣ ਦਾ, ਉਸ ਦੇ ਖਿਲਾਫ ਕਿ ਪੱਖਪਾਤ ਦਾ ਰਵੱਈਆ ਜੋ ਹੈ ਉਹ ਸਪੀਕਰ ਅਪਣਾ ਰਹੇ ਨੇ, ਕਿ ਇਸ ਵਾਰ ਕੁਝ ਅਜਿਹਾ ਦੇਖਣ ਨੂੰ ਮਿਲ ਰਿਹਾ?
ਨਹੀਂ, ਦਰਅਸਲ ਕਿਉਂਕਿ ਪਹਿਲਾ ਸੈਸ਼ਨ ਆ ਵਿਧਾਨ ਸਭਾ ਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਪਹਿਲਾ ਸੈਸ਼ਨ ਹਨੀਮੂਨ ਪੀਰੀਅਡ ਦੇ ਤੌਰ ਦੇ ਉੱਤੇ ਦੇਖਿਆ ਜਾਂਦਾ ਸਰਕਾਰ ਦੇ ਅੰਦਰ ਔਰ ਵਿਧਾਨ ਸਭਾ ਦੇ ਅੰਦਰ।
ਜੀ।
ਇਸ ਕਰਕੇ ਇਸ ਵਾਰ ਟਸਲ ਜਿਹੜੀ ਘੱਟੋ ਘੱਟ ਉਸ ਤਰ੍ਹਾਂ ਦੇ ਵਿਰੋਧ ਜਿਸ ਤਰ੍ਹਾਂ ਅਗਲੇ ਸੈਸ਼ਨਾਂ ਦੇ ਅੰਦਰ ਦੇਖਣ ਨੂੰ ਮਿਲਣਗੇ, ਉਸ ਤਰ੍ਹਾਂ ਦਾ ਵਿਰੋਧ ਨਹੀਂ ਮਿਲੇਗਾ। ਇਹ ਐਲੀਗੇਸ਼ਨ ਤਾਂ ਪੱਕਾ ਹੀ ਹੁੰਦਾ ਗਾ। ਇਹ ਤਾਂ ਇੱਕ ਦੂਜੀਆਂ ਧਿਰਾਂ ਵੱਲੋਂ, ਵਿਰੋਧੀ ਧਿਰਾਂ ਜਿਹੜੀਆਂ ਦੂਜੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਇਸ ਵਿਧਾਨ ਸਭਾ ਦੇ ਅੰਦਰ ਕਾਂਗਰਸ ਤੇ ਇਨੈਲੋ, ਉਹਨਾਂ ਦਾ ਪੱਕਾ ਐਲੀਗੇਸ਼ਨ ਹੋਵੇਗਾ ਹੀ, ਕਿਉਂਕਿ ਸਪੀਕਰ ਓਨਾ ਟਾਈਮ ਨਹੀਂ ਦੇ ਪਾਉਂਦੇ। ਇਸ ਕਰਕੇ ਜਦੋਂ ਕਾਂਗਰਸ ਸੱਤਾ ਸੀ ਉਦੋਂ ਇਨੈਲੋ ਦੇ ਲੀਡਰ ਲਾਉਂਦੇ ਹੁੰਦੇ ਸੀ, ਹੁਣ ਜਦੋਂ ਬੀਜੇਪੀ ਸੱਤਾ ਤਾਂ ਇਨੈਲੋ ਤੇ ਕਾਂਗਰਸ ਦੋਵੇਂ ਉਸ ਤਰ੍ਹਾਂ ਦੇ ਐਲੀਗੇਸ਼ਨ ਆਉਣ ਵਾਲੇ ਜਿਹੜੇ ਸੈਸ਼ਨ ਹੋਣਗੇ ਉਹਨਾਂ 'ਚ ਲਗਾਉਣਗੇ।